ਪਿੰਡ ਬਰਾਸ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਕਿਸਾਨ ਸਰਦਾਰ ਸੁਖਵਿੰਦਰ ਸਿੰਘ ਦੀ ਦੋ ਥਣਾਂ ਵਾਲੀ ਮੱਝ ਦੀ ਕੀਮਤ 2,50,000 ਰੁਪਏ ਲੱਗੀ। ਕਿਉਂ ਠੁਕਰਾਏ 2,50,000 ਰੁਪਏ ਪਿੰਡ ਬਰਾਸ ਦੇ ਸਰਦਾਰ ਸੁਖਵਿੰਦਰ ਸਿੰਘ ਨੇ? ਇਨਸਾਨਾਂ ਤੋਂ ਕਿਤੇ ਵਧੇਰੇ ਲਾਹੇਵੰਦ ਹੁੰਦਾ ਜਾਨਵਰਾਂ, ਪਸ਼ੂਆਂ ਅਤੇ ਪੰਛੀਆਂ ਦਾ ਮੋਹ ਕਰਨਾ। ਸਟੇਟ ਅਵਾਰਡੀ ਪ੍ਰਿੰਸੀਪਲ ਨੌਰੰਗ ਸਿੰਘ ਨੇ ਕੀਤਾ ਵਿਸ਼ੇਸ਼ ਸਨਮਾਨ। PT News Punjab ਦੇ ਨਾਲ ਫਤਿਹਗੜ੍ਹ ਸਾਹਿਬ ਤੋਂ ਤਰਸੇਮ ਸਿੰਘ ਗਿੱਲ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ।
ਜਾਮਣ ਦੋ ਥਣਾ ਜੀ, 14 ਕਿਲੋ ਦੁੱਧ ਆ ਜੀ।
ਜੀ।
ਪਹਿਲੇ ਸੂਏ ਦਾ 2.5 ਲੱਖ ਰੁਪਏ ਮਿਲ ਰਿਹਾ ਜੀ।
ਪਹਿਲੇ ਸੂਏ ਢਾਈ, ਕਿਵੇਂ ਸੂਏ ਆ ਇਹ?
ਹੁਣ ਤੀਸਰੇ ਜੀ।
ਤੀਸਰੇ ਸੂਏ।
ਹੁਣ 14 ਕਿਲੋ ਦੁੱਧ ਆ ਜੀ ਤਿਆਰ।
ਹੁਣ 14 ਕਿਲੋ ਦੁੱਧ। ਇਹ ਘਰੇ ਪਾਲੀ ਹੋਈ ਮੱਝ ਦੀ ਕੱਟੀ ਆ?
ਘਰ ਦੀ।
ਜਾਮਣ ਦੇ ਦੋ ਥਣ।
ਦੋ ਜਾਮਣ।
ਧਾਰ ਫਿਰ?
ਧਾਰ ਵਧੀਆ ਦੋਹਾਂ ਦੀ, ਥੱਕ ਜਾਂਦੇ ਚੋਂਦੇ।
ਅੱਛਾ ਜੀ।
ਹਾਂ।
ਥਾਣੇ ਫਿਰ ਵੱਧ ਟਾਈਮ ਲੱਗਦਾ ਨਾ।
ਕੀ ਨਾਂ ਰੱਖਿਆ? ਜਿਸ ਤਰ੍ਹਾਂ ਆਪਾਂ ਛੋਟੇ ਉਹਦੇ ਨਾਂ ਰੱਖ ਲੈਂਦੇ ਆ ਕੱਟਿਆਂ ਬੱਚਿਆਂ ਦੇ, ਨਾਂ ਕੋਈ ਨਹੀਂ ਰੱਖਿਆ।
ਨਾਂ
ਤਾਂ ਦੋਏ ਥਣੀ ਕਹਿ ਲੋ, ਜਿਹੜੀ ਆਮ ਕਹਿ ਦਿੰਦੇ ਆ ਵੀ ਦੋ ਥਣੀ ਹੈ, ਵੀ ਦੋ ਥਣੀ ਚੋ ਲੋ ਮੱਝ।
ਦੋ ਜੀ।
ਹਾਂਜੀ, ਬਸ ਇਹੀ ਦੋ ਥਣੀ ਕਹਿੰਦੇ।
ਦੇਖੋ, 2.5 ਲੱਖ ਸਾਡੇ ਇੱਥੇ ਇਲਾਕੇ 'ਚ ਕਿਸੇ ਦਾ ਨਹੀਂ ਮਿਲਦਾ। 2.5 ਲੱਖ ਇਸ ਦੀ ਕਾਬਲੀਅਤ ਹੈ ਵੀ ਇਹ ਦੁੱਧ ਵੀ ਬਹੁਤ ਹੈ। ਜਿਹੜੇ ਪਹਿਲੇ ਸੂਏ ਦੇ ਵਿੱਚ 2.5 ਲੱਖ ਰੁਪਈਆ ਇਹਨਾਂ ਨੇ ਤਾਂ ਵਡਿਆਈ 'ਚ ਵੀ ਸਾਡੀ ਆਪਣੀ ਘਰ ਦੀ ਮੱਝ ਹੈ, ਇਸ ਕਰਕੇ ਨਹੀਂ ਦਿੱਤੀ ਇਹਨਾਂ ਨੇ।
2.5 ਲੱਖ ਚ ਕਿਉਂ ਨਹੀਂ ਦਿੱਤੀ, ਕਾਰਨ?
ਬਸ ਐ ਹੋ ਗਿਆ ਜੀ ਵੀ ਉਹ ਦਿੰਦੇ ਆ ਵੀ ਸਾਨੂੰ ਵੈਸੇ ਵਫਾ ਵੀ ਬਹੁਤ ਹੋਇਆ ਜੀ ਜਾਤੇ ਤੇ ਬਸ ਕਰਮ ਵਾਲੀ ਮੈਂਸ ਨਿਕਲੀ ਜਾਂਦੀ।
ਵੀ ਪਿਆਰ ਸੀਗਾ ਪਸ਼ੂ ਨਾਲ ਆਪਣੇ ਨਾਲ।
ਵੀ ਦੋ ਥਣ ਵਾਲਾ ਕੋਈ ਹੋਰ ਪਸ਼ੂ ਦੇਖਿਆ ਐਵੇਂ ਦਾ ਨੇੜੇ ਤੇੜੇ?
ਨਹੀਂ, ਨੇੜੇ ਤੇੜੇ ਕੋਈ ਨਹੀਂ।
ਕੋਈ ਸੁਣਨ ਦੇ ਵਿੱਚ ਆਇਆ ਹੋਣਾ ਵੀ ਇਹ ਦੋ ਥਣ।
ਨਹੀਂ, ਪਿਛਲੇ ਸਾਲਾਂ ਨਹੀਂ, ਮੁਰਲੇ ਦਾ ਦੋ ਵੈਸੇ ਊਂ ਖੜ ਗਿਆ ਉਹ
ਅੱਛਾ, ਇਹ ਪਿੱਛੇ ਨੇ ਦੋ ਥਣ?
ਹਾਂ ਜੀ, ਬੈਕ ਸਾਈਡ।
ਦੂਸਰੇ ਚਿੰਨ੍ਹ ਹੈ ਮਾੜੇ ਮੋਟੇ?
ਨਾ ਜੀ, ਹੈ ਨਹੀਂ ਕੋਈ ਵੀ।
ਓਨਲੀ ਦੋ ਹੀ ਨੇ?
ਦੋ ਹੀ ਬੈਕ ਸਾਈਡ ਵਾਲੀ। ਨਹੀਂ ਤਾਂ ਆਮ ਮਤਲਬ ਕਿ ਸਾਨੂੰ ਐ ਹੋ ਗਿਆ ਨਾ ਵੀ ਚਸਕਾ ਵੀ ਕਰਮ ਵਾਲੀ ਆ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ।
ਕਿਹੜਾ ਪਿੰਡ ਆ?
ਬਰਾਸ ਹੈ ਜੀ।
ਜ਼ਿਲ੍ਹਾ?
ਫਤਿਹਗੜ੍ਹ ਸਾਹਿਬ ਜੀ।
ਫਤਿਹਗੜ੍ਹ ਸਾਹਿਬ। ਇਹ ਮੱਝ ਦੇ ਦੋ ਥਣ ਨੇ ਜੀ।